ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਹੋਟਲ ਹਯਾਤ, ਇੱਕ ਵਾਰੀ ਫਿਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜਾ ਐਗਜ਼ੀਬਿਸ਼ਨ ਚੱਲ ਰਹੀ ਹੈ L W M A ਔਰ ਦਸਵੀਂ ਐਗਜ਼ੀਬਿਸ਼ਨ ਦੇ ਵਿੱਚ ਲਗਾਤਾਰ ਜਿਹੜਾ ਕਸਟਮਰ ਹੈ ਉਹਦਾ ਫੁੱਟਫਾਲ ਬਣਿਆ ਹੈ। ਦੂਸਰੇ ਦਿਨ 'ਚ ਪਹੁੰਚ ਚੁੱਕੇ ਹਾਂ। ਸੋ ਲਾਈਵ ਤਸਵੀਰਾਂ ਇਸ ਵੇਲੇ ਦੇਖ ਰਹੇ ਹੋ ਹੋਟਲ ਹਯਾਤ 'ਚ ਕਿ ਕਿੱਦਾਂ ਜਿਹੜਾ ਕਲਾਇੰਟ ਔਰ ਮੈਨੂਫੈਕਚਰਰਸ ਦੇ ਵਿੱਚ ਆਪਸ 'ਚ ਜਿਹੜਾ ਬਿਜ਼ਨਸ ਟਰਮਸ ਦੇ ਵਿੱਚ ਬਿਜ਼ਨਸ ਕੀਤਾ ਜਾ ਰਿਹਾ। ਸੋ ਗੱਲਬਾਤ ਕਰਾਂਗੇ। ਇਸ ਟਾਈਮ ਪਹੁੰਚੇ ਹਾਂ ਅਸੀਂ ਪੋਰਟ ਮੋਰ ਪੋਰਟ ਮੋਰ ਦੇ ਸਟਾਲ ਤੇ ਔਰ ਜਿੱਥੇ ਕਿ ਲੇਡੀਜ਼ ਕੁੜਤੀ ਦੀ ਇੱਕ ਵ- ਵਧੀਆ ਕਲੈਕਸ਼ਨ ਦੇਖਣ ਨੂੰ ਮਿਲ ਰਹੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਭ ਤੋਂ ਪਹਿਲਾਂ ਕਸਟਮਰ ਨਾਲ। ਸਰ, ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਸਰ, ਮੇਰਾ ਨਾਮ ਪ੍ਰਸ਼ਾਂਤ ਹੈ ਜੀ।
ਪ੍ਰਸ਼ਾਂਤ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਆਏ ਹੋਏ ਹੋ ਇੱਥੇ ਔਰ ਕਲੈਕਸ਼ਨਸ ਦੇਖ ਰਹੇ ਹੋ, ਕਿੱਦਾਂ ਦੀਆਂ ਚੀਜ਼ਾਂ ਲੱਗ ਰਹੀਆਂ?
ਬਈ ਵੈਸੇ ਤਾਂ ਰੂਟੀਨ 'ਚ ਵੇਚਨੇ ਅਸੀਂ ਇਹਨਾਂ ਦਾ ਮਾਲ, ਲੇਕਿਨ ਇਸ ਵਾਰੀ ਜਿਹੜੀ ਚੀਜ਼ਾਂ ਇਹਨਾਂ ਨੇ ਬਣਾਈ ਹੈ, ਬਹੁਤ ਵਧੀਆ।
ਜੀ। ਫਿਰ ਸਪੈਸ਼ਲ ਵੇਚੋਗੇ?
ਸਪੈਸ਼ਲ।
ਆਹੋ, ਜੇ ਰੂਟੀਨ 'ਚ ਰੂਟੀਨ ਵੇਚਦੇ ਹੋ, ਸਪੈਸ਼ਲ ਚੀਜ਼ ਸਪੈਸ਼ਲ ਹੀ ਵੇਚੋਗੇ।
ਇਹਨਾਂ ਤੇ ਇਹਨਾਂ ਦੇ ਮਾਲ ਤੇ ਤੇ ਵਾਹਿਗੁਰੂ ਦੀ ਪੂਰੀ ਕਿਰਪਾ ਹੈ ਜੀ, ਆਪਣੇ ਆਪ ਹੀ ਵਿਕਦਾ, ਸਾਨੂੰ ਵੇਚਣ ਦੀ ਲੋੜ ਹੀ ਨਹੀਂ ਪੈਂਦੀ।
ਵਾਹਿਗੁਰੂ ਕਹਿੰਦਾ ਕਿ ਡਾਇਰੈਕਟ ਨਹੀਂ, ਟੀਮ ਦੇ ਨਾਲ ਹੈ ਨਾ।
ਹਾਂ, ਵਿੱਚ ਕੋਈ ਹੋਏ।
ਤੁਸੀਂ ਮੂੰਹ ਤੇ ਤਾਰੀਫ ਕਰੀ ਜਾ ਰਹੇ ਹੋ, ਕੱਲ ਨੂੰ ਉਹਨਾਂ ਨੇ ਕਹਿਣਾ ਰੇਟ ਵਧਾ ਦੇਣੇ ਆ।
ਖੈਰ, ਅਸੀਂ ਇਹਨਾਂ ਦੇ ਟੀਮ ਨਹੀਂ ਨਹੀਂ, ਰੇਟ ਵਧਾ ਦੇਣਗੇ ਤਾਂ ਵੀ ਵਿਕੂਗਾ।
ਅੱਛਾ।
ਹਾਂਜੀ ਹਾਂਜੀ, ਰੇਟ ਤੇ ਇਹਨਾਂ ਦੇ ਕੋਈ ਦੇਖਦਾ ਹੀ ਨਹੀਂ ਹੈ ਨਾ, ਅਸੀਂ ਤੇ ਦੇਖਦੇ ਨਹੀਂ, ਸਾਡੇ ਅੱਗੇ ਕਸਟਮਰ ਵੀ ਨਹੀਂ ਦੇਖਦੇ ਜੀ।
ਭਗਵਾਨ ਕਹਿੰਦਾ ਜੋਸ਼ ਦੇ ਨਾਲ ਹੋਸ਼ ਚਾਹੀਦਾ, ਤੁਸੀਂ ਆਪਣਾ ਇੱਕ ਨੁਕਸਾਨ ਆਪ ਹੀ ਨੁਕਸਾਨ ਕਰੀ ਜਾਂਦੇ ਹੋ। ਉਹ ਕਹਿੰਦਾ ਲੈ ਬਈ ਗਾਹਕ ਆ ਮੰਨ ਗਿਆ, ਔਨ ਕੈਮਰਾ ਮੰਨ ਗਿਆ, ਲੋਕਾਂ ਨੇ ਲਾਈਵ ਦੇਖ ਲਿਆ।
ਕੋਈ ਗੱਲ ਨਹੀਂ, ਉਹਨਾਂ ਨੂੰ ਨਾ ਉਹਨਾਂ ਨੂੰ ਨਾ ਉਹਨਾਂ ਨੂੰ ਉਹਨਾਂ ਨੂੰ ਪੈਸੇ ਦੀ ਲੋੜ ਨਹੀਂ, ਉਹਨਾਂ ਨੂੰ ਆਪਣੇ ਨਾਮ ਨਾਮ ਚਲਾਉਣ ਦੀ ਲੋੜ ਹੈ ਜੀ।
ਅੱਛਾ
ਪੈਸੇ ਤੇ ਵੈਸੇ ਕਮਾ ਰੱਖੇ ਨੇ ਬਹੁਤ, ਕੋਈ ਕਮੀ ਨਹੀਂ ਹੈ ਜੀ।
ਅੱਛਾ ਅੱਛਾ, ਪੈਸੇ ਕੀ ਕਮੀ ਨਹੀਂ ਹੈ?
ਨਾ ਜੀ ਨਾ, ਲੁਧਿਆਣੇ 'ਚ ਪੈਸੇ ਦੀ ਕਮੀ ਕਿੱਧਰ ਹੈ ਜੀ?
ਅੱਛਾ, ਹਾਂਜੀ, ਤਾਂ ਇਹੀ ਕਹਿ ਕਹਿ ਕੇ ਤੁਸੀਂ ਲੋਕਾਂ ਦੇ ਲੁਧਿਆਣੇ ਵਾਲੇ ਪੱਟਦੇ ਆ। हाँ जी सर, आपका नाम?
हाँ जी सर, लक्ष्य।
आपकी स्माइल बहुत अच्छी है।
<laughs> Thank you.
और मैरिड हो आप?
नहीं नहीं, अनमैरिड।
ਬਸ ਹੋ ਗਏ ਰਿਸ਼ਤੇ ਆ ਗਏ ਹੁਣ। ਦੇਖ ਲਿਆ ਕੁੜੀਆਂ ਨੇ।
Jan Hetaishi ਨਾਲ ਜੁੜ ਗਿਆ, ਰਿਸ਼ਤੇ ਆ ਜਾਣੀਆਂ ਨੇ ਜੀ।
ਨਹੀਂ ਨਹੀਂ, ਕੁੜੀਆਂ ਨੇ ਦੇਖ ਲਿਆ ਜੀ, ਮੁੰਡਾ ਹੀ ਬਹੁਤ ਕਮਾਲ ਆ, ਸ਼ਰਮਾ ਵੀ ਸ਼ਰਮਾਂਦਾ ਵੀ ਹੈਗਾ।
ਹੈਂ ਅੱਛਾ, ਹਾਂਜੀ।
ਸਰ, कैसा लग रहा है?
बहुत बढ़िया कलेक्शन है, हम इनका रेगुलर बेचते हैं माल।
ਹੂੰ, ਦੇਖ ਲਿਆ ਨਾ ਕਿਹੜੀ ਕਿਹੜੀ ਸਹੇਲੀ ਨੂੰ ਕਿਹੜਾ ਕਿਹੜਾ ਗਿਫਟ ਦੇਣਾ ਹੈ ਨਾ, ਹੈ ਨਾ?
हाँ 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 जी, बिल्कुल। <laughs> हाँ जी।
ਚਲੋ, ਅਹ ਕਿੱਦਾਂ ਲੱਗ ਰਿਹਾ ਯੰਗਸਟਰਸ ਨੂੰ ਹੌਜ਼ਰੀ ਦਾ ਬਿਜ਼ਨਸ ਕਿੱਦਾਂ ਲੱਗਦਾ?
बहुत बढ़िया, तो रेगुलर आइटम है ही।
ਨਹੀਂ, ਉਹ ਕਹਿੰਦੇ ਯੰਗਸਟਰ ਤਾਂ ਮਿਹਨਤ ਤੋਂ ਭੱਜਦੇ ਆ, ਕਹਿੰਦੇ ਉਹ ਕਰਨਾ ਹੀ ਨਹੀਂ ਚਾਹੁੰਦੇ ਹੌਜ਼ਰੀ।
नहीं नहीं, ऐसा नहीं है, जो इस काम में मज़ा और कहीं है ही नहीं।
ਪੱਕਾ? ਅੱਛਾ, ਚਲੋ ਠੀਕ ਆ, ਨਾਲੇ ਸਹੇਲੀਆਂ ਖੁਸ਼, ਨਾਲੇ ਕੰਮ ਹੈ ਨਾ।
हाँ जी।
ਠੀਕ ਹੈ ਸਰ, ਕੀ ਕਹਿਣਾ ਚਾਹੋਗੇ ਕਿ ਜਿਵੇਂ ਇਦਾਂ ਦੀ ਐਗਜ਼ੀਬਿਸ਼ਨਸ ਲੱਗਣ ਨਾਲ?
ਜਿਹੜਾ ਇਹਨਾਂ ਨੇ ਨਏ ਫੈਬਰਿਕ ਲਗਾਏ ਹੈ, ਉਹ ਵੀ ਬਹੁਤ ਵਧੀਆ ਜੀ। ਇਸ ਵਾਰੀ ਬਿਲਕੁਲ ਨਿਆ ਟੇਸਟ ਦੇਖਣ ਨੂੰ ਮਿਲ ਰਿਹਾ।
ਤੁਸੀਂ ਜ਼ਿਆਦਾ ਤਾਰੀਫ ਕਰ ਰਹੇ ਹੋ, ਇਹਨਾਂ ਡਿਸਕਾਊਂਟ ਕੁਝ ਨਹੀਂ ਦੇਣਾ, ਪੱਕੇ ਹੈਗੇ ਆ ਇਹ, ਪੱਕੇ ਹੈਗੇ ਆ।
ਡਿਸਕਾਊਂਟ ਚਾਹੀਦਾ ਨਹੀਂ ਅਸੀਂ, ਇਹ ਮਾਲ ਦੇ ਦੇਣ ਬਹੁਤ ਵੱਡੀ ਗੱਲ ਹੈ।
ਅੱਛਾ, ਦੇਖ ਲਓ, ਫਸ ਨਾ ਜਾਈਓ ਬਾਅਦ ਚੋਂ।
ਬਾਕੀ ਇਹ ਜਿੱਦਾਂ ਦੀ ਐਗਜ਼ੀਬਿਸ਼ਨ ਇੱਥੇ ਲੱਗਦੀ ਹੈ ਜੀ ਵੂਲਨ ਦੀ, ਇਹਦੇ ਨਾਲ ਸਾਨੂੰ ਸਭ ਤੋਂ ਵੱਡਾ ਇੱਕ ਇਹ ਪਤਾ ਚੱਲ ਜਾਂਦਾ ਕਿ ਫਿਰ ਇਸ ਵਾਰੀ ਕੀ ਚੱਲੂਗਾ।
ਜਿਹੜੀ ਇਹਨਾਂ ਨੇ ਮਿਹਨਤ ਕੀਤੀ, ਉਹ ਸਾਨੂੰ ਸਮ- ਸਮਝ ਆ ਜਾਂਦੀ ਹੈ। ਅੱਗੇ ਪਰਚੇਜਿੰਗ ਕਰਨ ਵਾਸਤੇ ਸਾਨੂੰ ਬੜਾ ਸਹਾਰਾ ਹੋ ਜਾਂਦਾ ਹੈ, ਕਿਉਂਕਿ ਹਲੇ ਇੱਥੇ ਅਸੀਂ ਪਰਚੇਜਿੰਗ ਨਹੀਂ ਕਰਦੇ, ਹਲੇ ਅਸੀਂ ਸਿਰਫ ਵੈਰਾਈਟੀ ਦੇਖਣ ਆਉਂਦੇ ਹਾਂ।
ਮਤਲਬ ਰਿਸਕ ਘੱਟ ਜਾਂਦਾ, ਰਿਸਕ ਘੱਟ ਜਾਂਦਾ,
ਅੱਗੇ ਚੱਲ ਕੇ ਸਾਨੂੰ ਪਤਾ ਹੁੰਦਾ ਕਿ ਵੀ ਕੀ ਚੀਜ਼ ਫੀਡਬੈਕ ਦਿੰਦੇ ਹਾਂ।
ਫੀਡਬੈਕ ਦਿੰਦੇ ਹੋ। ਵੈਰੀ ਗੁੱਡ। ਤੇ ਫੀਡਬੈਕ ਮੰਨਦੇ ਵੀ ਹੈ?
ਹਾਂਜੀ, ਬਿਲਕੁਲ ਮੰਨਦੇ ਨੇ ਜੀ ਇਹ।
ਕਹਿ ਕੇ ਦਿਖਾਓ, ਡਿਸਕਾਊਂਟ ਦਿਓ।
ਬੜੀ ਡਿਸਕਾਊਂਟ ਦਿਓ ਤੁਸੀਂ ਤੁਸੀਂ ਇਸ ਨਾ ਡਿਸਕਾਊਂਟ ਹੀ ਦਿਓ।
Thank you sir. ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਕਹਿੰਦੇ ਮੂੰਹ ਤੇ ਤਾਰੀਫ ਮਿਲ ਜਾਏ, ਬੰਦਾ ਵੈਸੇ ਫੁੱਲ ਜਾਂਦਾ ਹੈ।
ਬਿਲਕੁਲ ਜੀ, ਇਹਨਾਂ ਦਾ ਪਿਆਰ ਹੀ ਹੈ ਜੀ ਜੋ ਅਸੀਂ ਇੱਥੇ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਪਰਮਾਤਮਾ ਦੀ ਕਿਰਪਾ ਨਾਲ ਨਵੀਂ ਨਵੀਂ ਆਈਟਮਾਂ।
ਜੀ ਜੀ ਜੀ
ਇਸ ਵਾਰ ਤੁਹਾਨੂੰ ਇਹ ਦੱਸਣਾ ਚਾਹਾਂਗੇ, ਲਾਸਟ ਦੋ ਤਿੰਨ ਸਾਲ ਤੋਂ ਚਾਈਨਾ ਦੇ ਜਿਹੜੇ ਫੈਬਰਿਕ ਸੀ ਜ਼ਿਆਦਾ ਚੱਲਦੇ ਸੀ ਤੇ ਇਸ ਵਾਰ ਇੰਡੀਅਨ ਜਿਹੜੇ ਫੈਬਰਿਕ ਹੈ ਉਹ ਬਹੁਤ ਅੱਛੇ ਵਧੀਆ ਰਿਸਪੌਂਸ ਆ ਰਿਹਾ, ਕਸਟਮਰ ਨੂੰ ਵੀ ਆ ਰਿਹਾ।
ਜੀ ਹੂੰ ਓਕੇ, ਜਿਵੇਂ ਤੁਸੀਂ ਲੇਡੀਜ਼ ਸੈਕਸ਼ਨ ਦੇ ਵਿੱਚ ਬਣਾਉਂਦੇ ਹੋ, ਲੇਡੀਜ਼ ਵੇਅਰ ਦੇ ਵਿੱਚ ਅ, ਨਵੀਆਂ ਚੀਜ਼ਾਂ ਕੀ ਬਣਾਈਆਂ ਸੀ?
ਇਹ ਸਾਡਾ ਇੱਕ ਬਹੁਤ ਪਲੱਸ ਪੁਆਇੰਟ ਹੈ। ਨਵੀਆਂ ਜੀ ਇਸ ਵਾਰੀ ਡਿਵੈਲਪਮੈਂਟ ਸਾਰੇ ਦੀ ਆਪਣੀ ਆਪਣੀ ਹੈ, ਕ੍ਰੀਏਸ਼ਨ ਆਪਣੀ ਆਪਣੀ ਹੈ।
ਓਕੇ।
ਲਾਸਟ ਦੋ ਸਾਲ ਬੇਸਿਕ ਆਈਟਮਾਂ ਸੀਗੀਆਂ, ਉਹੀ ਚੱਲਦੀ ਸੀਗੀਆਂ। ਇਸ ਵਾਰ ਕਸਟਮਰ ਦਾ ਫੀਡਬੈਕ ਵੀ ਬਹੁਤ ਅੱਛਾ ਆ ਰਿਹਾ, ਆਪਣੀ ਇੰਡਸਟਰੀ ਵਾਸਤੇ ਬਹੁਤ ਗਰੋਥ ਹੈ ਇਸ ਚੀਜ਼ ਦੀ।
ਹੂੰ ਚਲੋ, ਤੇ ਕਸਟਮਰ ਕਿੱਥੋਂ ਕਿੱਥੋਂ ਆ ਚੁੱਕਾ ਹੈ ਤੱਕ?
ਹਾਂਜੀ, ਕਸਟਮਰ ਬਹੁਤ ਆ ਰਹੇ ਜੀ। ਭਾਈ ਸਾਹਿਬ ਆਏ ਜਿੱਦਾਂ ਆਪਣਾ ਯੂਪੀ ਤੋਂ ਆਏ ਹੋਏ ਆ, ਹਰਿਆਣੇ ਤੋਂ ਆਏ ਹੋਏ ਆ, ਕਮਲ ਅੰਬਾਲਾ, ਹੋਰ ਵੀ ਕਸਟਮਰ ਆ ਰਹੇ, ਹਰ ਜਗ੍ਹਾ ਤੋਂ ਕਸਟਮਰ ਆ ਰਹੇ ਆ।
ਜੀ ਜੀ ਓਕੇ, ਠੀਕ ਹੈ। ਸੈਟੀਸਫਾਈਡ ਹੈ?
ਹਾਂਜੀ ਹਾਂਜੀ, ਬਹੁਤ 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 ਵਧੀਆ ਜੀ,
ਫੁੱਟਫਾਲ ਸੈਟੀਸਫਾਈਡ? ਇਹ ਤਾਂ ਨਹੀਂ ਕਿ ਕੈਮਰੇ ਦੇ ਅੱਗੇ ਬੋਲ ਰਹੇ ਹੋ?
ਤੁਹਾਡੇ ਸਾਹਮਣੇ ਹੈ ਜੀ, ਕਸਟਮਰ ਹੀ ਦੱਸਣਗੇ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵੇਲੇ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਅ, ਜਿਹੜਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਉਹਦੇ ਵਿੱਚ, ਸੋ ਕਿੱਦਾਂ ਕਲਾਇੰਟ ਨੂੰ ਦਿਖਾਉਣ ਲਈ ਅ, ਤੁਸੀਂ ਦੇਖ ਸਕਦੇ ਹੋ ਕਿ ਮਾਡਲਸ ਨੂੰ ਵੀ ਸਪੈਸੀਫਿਕਲੀ ਵੇਅਰ ਕਰਕੇ ਦਿਖਾਏ ਜਾਂਦੇ ਪੀਸ, ਤਾਂ ਕਿ ਜਿਹੜਾ ਕਸਟਮਰ ਹੈ ਉਹਨੂੰ ਐਕਚੁਅਲੀ ਪੀਸ ਦੀ ਆਊਟਲੁੱਕ ਵਗੈਰਾ ਪਤਾ ਲੱਗ ਸਕੇ। ਸੋ ਅ, ਕਿਹਾ ਜਾਂਦਾ ਕਿ ਕੰਮ ਨੂੰ ਜਿੰਨਾ ਇੰਟਰਸਟ ਲੈ ਕੇ ਜਿੰਨਾ ਕੀਤਾ ਜਾਵੇ, ਜਿੰਨੀ ਪ੍ਰੈਜੈਂਟੇਸ਼ਨ ਅੱਛੀ ਕੀਤੀ ਜਾਵੇ, ਉਹ ਓਨਾ ਹੀ ਵਧੀਆ ਹੁੰਦਾ। ਸੋ ਗੱਲਬਾਤ ਕਰਾਂਗੇ, ਅੰਬਾਲਾ ਵਾਲੇ ਸਾਡੇ ਭਾਈ ਸਾਹਿਬ ਹੈਗੇ ਆ। ਸਰ, ਚਲੇ ਗਏ?
ਅੰਬਾਲਾ ਚਲੇ ਗਏ, ਚਲੇ ਗਏ, ਚਲੇ ਗਏ।
ਸੋ ਤੁਸੀਂ ਕਿੱਥੋਂ ਆਏ?
ਅਸੀਂ ਲੁਧਿਆਣੇ ਤੋਂ ਨਾਲ ਹੀ ਇਕੱਠੇ ਨਾਲ ਹੀ ਹਾਂ ਜੀ।
ਲੁਧਿਆਣੇ ਤੋਂ, ਨਾਲ ਹੀ ਹੋ? ਤਾਂ ਫਿਰ ਬੋਲ ਦਿਓ, ਨਾਮ ਤਾਂ ਦੱਸ ਦਿਓ।
ਹਾਂਜੀ ਹਾਂਜੀ, ਅੰਕੁਸ਼ ਜੈਨ।
ਅੰਕੁਸ਼ ਜੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਜੀ।
ਠੀਕ ਲੱਗ ਰਿਹਾ? ਅਹ ਕਿੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਵੀਆਂ ਨਵੀਆਂ ਬਣਾਈਆਂ, ਉਹ ਠੀਕ ਹੈਗੀਆਂ?
ਬਹੁਤ ਵਧੀਆ ਚੀਜ਼ਾਂ ਬਣਾਈਆਂ। ਮੈਂ ਵੀ ਉਹਨਾਂ ਵਾਲੀ ਗੱਲ ਰਿਪੀਟ ਕਰਾਂਗਾ ਕਿ ਇਹਨਾਂ ਦਾ ਮਾਲ ਹੀ ਬਹੁਤ ਵਧੀਆ ਹੁੰਦਾ ਹੈ।
ਨਕਲ ਮਾਰ ਰਹੇ ਹੋ ਤੁਸੀਂ,
ਨਕਲ ਨਹੀਂ ਮਾਰਿਆ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅ, ਜਸਵੰਤ ਸਿੰਘ ਕੋਟਲਾ।
ਨ- ਜਸਵੰਤ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਸਪੌਂਸ?
ਇਹ ਪ੍ਰਭੂ ਦੀ ਕਿਰਪਾ ਹੈ ਜੀ, ਸਾਰਿਆਂ ਦਾ ਪਿਆਰ ਮਿਲ ਰਿਹਾ ਤੇ ਇਹ ਕ- ਕਈ ਸਾਲਾਂ ਦੀ ਮਿਹਨਤ ਹੁੰਦੀ ਹੈ ਜੀ ਇਹਦੇ ਪਿੱਛੇ ਵੀ।
ਜੀ ਜੀ ਜੀ
ਸੋ that industry ਨੂੰ ਅਗਰ ਆਪਾਂ ਦੇਖੀਏ, ਟੈਂਥ ਐਗਜ਼ੀਬਿਸ਼ਨ ਹੈ, ਉਹਦੇ ਵਿੱਚ ਪੂਰੀ ਟੀਮ, ਸਾਰੇ ਕਸਟਮਰ ਜੁੜ ਚੁੱਕੀ ਹੋਈ ਹੈ ਤੇ ਉਹ ਕਸਟਮਰ ਜੁੜੇ ਹੋਏ ਕਸਟਮਰ ਸਾਨੂੰ ਮਤਲਬ ਅੱਗੋਂ ਫੀਡਬੈਕ ਦਿੰਦੇ ਨੇ ਤੇ ਉਹਨਾਂ ਦਾ ਟੇਸਟ ਨੂੰ ਸਮਝਦੇ ਹੋਏ ਅਸੀਂ ਆਪਣੀ ਆਈਟਮਾਂ ਤਿਆਰ ਕਰਦੇ ਹਾਂ।
ਹੂੰ ਹੂੰ ਬਿਲਕੁਲ ਹੂੰ ਜੀ
ਸੋ ਇਸ ਵਾਰ ਜੋ ਅਸੀਂ ਆਪਾਂ ਦੇਖ ਹੀ ਰਹੇ ਹਾਂ, ਇਹ ਇੰਡੀਅਨ ਟੱਚ ਬਹੁਤ ਜ਼ਿਆਦਾ ਆਪਾਂ ਦਿੱਤਾ ਇਸ ਆਈਟਮਾਂ ਦੇ ਵਿੱਚ, ਕਿਉਂਕਿ ਅਸੀਂ ਅ, ਜ਼ਰੂਰ ਕੋਸ਼ਿਸ਼ ਕਰਦੇ ਹਾਂ ਵੀ ਬਾਹਰਲੇ ਕੰਸੈਪਟ ਨੂੰ ਸਮਝਿਆ ਜਾਵੇ ਤੇ ਉਹਦੇ ਅਕੋਰਡਿੰਗ ਆਪਣਾ ਟੇਸਟ ਤਿਆਰ ਕੀਤਾ ਜਾਵੇ।
ਹੂੰ ਠੀਕ ਹੈ, ਠੀਕ ਹੈ
ਸੋ ਇਹਦੇ ਲਈ ਆਪਾਂ ਟੀਮ ਵਰਕ ਹੁੰਦਾ ਹੈ, ਇਹ ਸਾਰੀ ਟੀਮ ਦਾ ਹੀ ਰਿਜ਼ਲਟ ਹੈ ਜੋ ਸਾਰੀ ਟੀਮ ਇੰਨਾ ਅ, ਮਾਣ ਮਹਿਸੂਸ ਕਰ ਰਹੀ ਹੈ।
ਓਕੇ, ਠੀਕ ਹੈ, ਠੀਕ ਹੈ
ਸਾਰਿਆਂ ਦਾ ਧੰਨਵਾਦ ਹੈ ਜੀ। ਸਾਰੇ L W M A ਜਿਨ੍ਹਾਂ ਦਾ ਇੱਕ ਇੱਕ ਪਲੇਟਫਾਰਮ ਦੇ ਸਦਕੇ ਇਹ ਸਾਰੇ ਕਸਟਮਰ ਜੁੜਦੇ ਨੇ ਔਰ ਖੁਸ਼ ਹੁੰਦੇ ਨੇ।
ਜੀ ਜੀ
ਸੋ ਇੱਕ ਇਹ ਬਹੁਤ ਅੱਛਾ ਉਪਰਾਲਾ ਹੈ।
ਉਪਰਾਲਾ।
ਸੋ ਇੱਦਾਂ ਚੱਲਦਾ ਰਹਿਣਾ ਚਾਹੀਦਾ।
Thank you sir, thank you sir.
Thank you so much.
So live ਤਸਵੀਰਾਂ ਇਸ ਵੇਲੇ ਦੀ ਤੁਸੀਂ ਦੇਖ ਰਹੇ ਹੋ ਪੋਰਟ ਮੇਅਰ ਦੇ ਸਟਾਲ ਤੋਂ। ਲੇਡੀਜ਼ ਵੇਅਰ ਦੇ ਵਿੱਚ ਇੱਕ ਅੱਛੀ ਕਲੈਕਸ਼ਨ ਲੈ ਕੇ ਆਏ ਆ ਇਸ ਵਾਰੀ। ਸੋ ਹੋਟਲ ਹਯਾਤ ਦੇ ਵਿੱਚ ਅੱਜ ਦੂਸਰੇ ਦਿਨ 'ਚ ਅਸੀਂ ਇਹਨਾਂ ਨਾਲ ਪਹੁੰਚੇ ਹਾਂ ਮਿਲਣ। ਸੋ ਲਗਾਤਾਰ ਹੋਰ ਵੀ ਇੱਦਾਂ ਦੇ ਜਿਹੜੇ ਮੈਨੂਫੈਕਚਰਰਸ ਹੈਗੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ, ਦੇਖਾਂਗੇ, ਕਸਟਮਰਸ ਦਾ ਫੀਡਬੈਕ ਵੀ ਜ਼ਰੂਰ ਲਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।